ਸਾਹਿਬ ਜੀ।
ਸਤਨਾਮ ਸ੍ਰੀ
ਸ੍ਰੀ ਵਾਹਿਗੁਰੂ ਸਾਹਿਬ ਜੀ। ਵੱਡੇ ਦਮਾਮੇ ਚੋਬ ਲਗੰਤੀ।
ਸਾਧ ਸੰਗਤ ਜੀਓ, ਬਾਦਸ਼ਾਹ ਦੀਆਂ ਭੇਜੀਆਂ ਹੋਈਆਂ ਜਿਹੜੀਆਂ ਫੌਜੀਆਂ ਫੌਜਾਂ ਹਨ, ਉਹ ਫੌਜਾਂ ਨੇ ਆਪਣੇ ਨਗਾਰਿਆਂ ਤੇ ਚੋਟਾਂ ਲਾਈਆਂ। ਜਦੋਂ ਫੌਜਾਂ ਨੇ ਚੋਟਾਂ ਲਾਈਆਂ, ਸਾਧ ਸੰਗਤ ਜੀਓ, ਇੱਕ ਵਾਰੀ ਹਲਚਲ ਮਚ ਗਈ।
ਲੇਹਾ ਦੇਹੀ ਸੈਨ ਗਮਨੰਤੀ।
ਫੌਜਾਂ ਮਾਰੋ ਮਾਰ ਕਰਦੀਆਂ ਹੋਈਆਂ ਛੇਤੀ ਛੇਤੀ ਤੁਰ ਪਈਆਂ।
ਚਲੇ ਤੁਰਕ ਮਤ ਮੰਦ ਗਵਾਰੇ।
ਸਾਧ ਸੰਗਤ ਜੀ, ਮੋਟੀ ਅਕਲ ਵਾਲਿਆਂ ਤੇ ਅਸੱਭਿਅਕ ਲੋਕਾਂ ਨੇ ਇਹ ਨਹੀਂ ਪਤਾ ਵੀ ਸਤਿਗੁਰ ਦੀ ਕਿਰਪਾ ਉਹਨਾਂ ਫੌਜਾਂ ਤੇ ਵਰਤ ਰਹੀ ਹੈ ਜਿਹੜੀਆਂ ਸਤਿਗੁਰਾਂ ਦੇ ਨਾਲ ਹਨ। ਪਰ ਇਹ ਸਾਧ ਸੰਗਤ ਮਨ ਦੇ ਅੰਦਰ ਹੋਰ ਇਹ ਪੁੱਠੀਆਂ ਸਿੱਧੀਆਂ ਵਿਚਾਰਾਂ ਲਾ ਕੇ ਤੁਰੇ ਭੱਜੇ ਜਾ ਰਹੇ ਹਨ।
ਹਾਨ ਲਾਭ ਨਹੀਂ ਕਛੂ ਵਿਚਾਰੇ।
ਸਾਧ ਸੰਗਤ ਜੀ, ਇਹਨਾਂ ਨੂੰ ਇਹ ਨਹੀਂ ਪਤਾ ਖੋਟੀ ਮੱਤ ਵਾਲਿਆਂ ਨੂੰ ਵੀ ਇਹ ਜੋ ਪਰਮੇਸ਼ਰ ਦੇ ਨਾਲ ਅਸੀਂ ਮੱਥਾ ਲਾਣ ਲੱਗੇ ਹੈ, ਇਹਦਾ ਫਲ ਕੀ ਭੋਗਣਾ ਪਵੇਗਾ ਸਾਨੂੰ। ਇਹਨਾਂ ਨੂੰ ਹਾਨੀ ਦਾ, ਲਾਭ ਦਾ ਕੋਈ ਵੀ ਕਿਸੇ ਪ੍ਰਕਾਰ ਦਾ ਮਨ ਦੇ ਅੰਦਰ ਵਿਚਾਰ ਨਹੀਂ ਆ ਰਿਹਾ। ਸਾਧ ਸੰਗਤ, ਜਦੋਂ ਹਉਮੈ ਹੰਕਾਰ ਦਿਮਾਗ ਨੂੰ ਚੜ ਜੇ ਨਾ ਬੰਦੇ ਦੇ, ਫੇਰ ਨਹੀਂ ਉਹਨੂੰ ਪਤਾ ਲੱਗਦਾ ਵੀ ਸਹੀ ਕੀ ਹੈ, ਗਲਤ ਕੀ ਹੈ, ਫੇਰ ਤਾਂ ਉਹ ਮਾਰੋ ਮਾਰ ਭੱਜਿਆ ਜਾਂਦਾ। ਇਹ ਤਾਂ ਉਦੋਂ ਪਤਾ ਲੱਗਦਾ ਜਦੋਂ ਫਲ ਪ੍ਰਾਪਤ ਹੁੰਦਾ ਹੈ ਉਹਦਾ। ਸਾਧ ਸੰਗਤ ਜੀ, ਸਮਾਂ ਹੱਥੋਂ ਲੰਘ ਜਾਂਦਾ ਹੈ। ਇਸ ਕਰਕੇ ਹੁਣ ਇਹਨਾਂ ਨੂੰ ਨਾ ਤਾਂ ਪਤਾ ਲੱਗ ਰਿਹਾ ਵੀ ਪਰਮੇਸ਼ਰ ਦੇ ਨਾਲ ਜਿਹੜਾ ਅਸੀਂ ਯੁੱਧ ਕਰਨ ਜਾ ਰਹੇ ਹਾਂ ਤਾਂ ਸਾਨੂੰ ਨੁਕਸਾਨ ਹੋਵੇਗਾ, ਵੀ ਉੱਧਰ ਪਰਮੇਸ਼ਰ ਅਕਾਲ ਪੁਰਖ ਹੈ, ਇੱਧਰ ਦੁਨਿਆਵੀ ਬੰਦੇ ਨੇ। ਸਾਧ ਸੰਗਤ, ਇਸ ਕਰਕੇ ਨਾ ਲਾਭ ਹਾਨੀ ਦਾ ਪਤਾ ਨਹੀਂ ਲੱਗ ਰਿਹਾ ਹਉਮੈ ਦੇ ਵਿੱਚ।
ਭਏ ਕੁਸ ਗੁਣ ਅਗਨ ਮਿਲੇ ਆਗੈ।
ਫੌਜ ਦੇ ਤੁਰਨ ਸਮੇਂ ਅੱਗਿਓਂ ਅੱਗ ਮਿਲਣ ਨਾਲ, ਸਾਧ ਸੰਗਤ ਜੀ, ਅੱਗੇ ਅੱਗ ਮਿਲੀ ਉਹਨਾਂ ਨੂੰ। ਕੋਈ ਪ੍ਰਾਣੀ ਚੜ੍ਹਾਈ ਕਰ ਗਿਆ, ਉਹ ਪ੍ਰਾਣੀ ਨੂੰ ਚੱਕੀ ਜਾ ਰਹੇ ਨੇ ਪਿੰਡ ਵਾਲੇ, ਨਾਲ ਅੱਗ ਵੀ ਲਈ ਜਾ ਰਹੇ ਨੇ। ਸਾਧ ਸੰਗਤ ਜੀ, ਪਿੰਡਾਂ ਦੇ ਵਿੱਚ ਰਿਵਾਜ ਸੀ, ਜਦੋਂ ਘਰੋਂ ਪ੍ਰਾਣੀ ਨੂੰ ਲੈ ਕੇ ਜਾਣਾ, ਮ੍ਰਿਤਕ ਪ੍ਰਾਣੀ ਨੂੰ, ਨਾਲ ਅੱਗ ਲੈ ਕੇ ਜਾਂਦੇ ਸੀ। ਹੁਣ ਤਾਂ ਬਣਿਆ ਬਣਾਇਆ ਸਭ ਕੁਝ ਮਿਲਦਾ ਸਾਧ ਸੰਗਤ ਜੀ, ਸ਼ਮਸ਼ਾਨ ਘਾਟਾਂ ਵਿੱਚ ਮਾਇਆ ਚਾਹੀਦੀ ਹੈ, ਜੋ ਮਰਜ਼ੀ ਕਰਾ ਲਓ ਉਹਨਾਂ ਤੇ। ਉਦੋਂ ਸਾਧ ਸੰਗਤ ਜੀ ਸਾਰਾ ਪ੍ਰਬੰਧ ਪਰਿਵਾਰ ਦੇ ਮੈਂਬਰ ਜਾਂ ਨਗਰ ਵਾਲੇ ਹੀ ਕਰਦੇ ਸੀ। ਇਸ ਕਰਕੇ ਜਦੋਂ ਉਹਨਾਂ ਨੇ ਅੱਗੇ ਦੇਖਿਆ ਵੀ ਅੱਗੋਂ ਮੁਰਦੇ ਨੂੰ ਤਾਂ ਪਿੱਛੇ ਲਈ ਆ ਰਹੇ, ਪਹਿਲਾਂ ਅੱਗ ਤੁਰੀ ਆ ਰਹੀ ਹੈ।
ਈਂਧਨ ਭਾਰ ਸੁਮੁਖ ਦ੍ਰਿਗ ਲਾਗੇ।
ਅੱਗੇ ਜਦੋਂ ਅੱਖਾਂ ਦੇ ਨਾਲ, ਉਹਨਾਂ ਦੀਆਂ ਅੱਖਾਂ ਨਾਲ ਵੇਖਿਆ, ਸਾਹਮਣੇ ਬਾਲਣ ਦੇ ਢੇਰ ਲੱਗੇ ਪਏ ਹਨ।
ਮੁਰਦਾ ਦਾਹ ਦੀਨ ਲੈ ਚੱਲੇ।
ਕਿਸੇ ਮੁਰਦੇ ਸਰੀਰ ਨੂੰ ਸਾੜਨ ਦੇ ਲਈ ਸ਼ਮਸ਼ਾਨ ਘਾਟ ਵੱਲ ਉਹ ਪ੍ਰਾਣੀ ਨਗਰ ਵਾਸੀ ਲੈ ਕੇ ਜਾ ਰਹੇ ਸਨ।
ਇਨਕੇ ਚੜਤ ਅਗਾਰੇ ਮਿਲੇ।
ਜਦੋਂ ਇਹ ਫੌਜਾਂ ਚੜ੍ਹਾਈ ਕਰਕੇ ਜਾ ਰਹੀਆਂ ਸਾਧ ਸੰਗਤ ਜੀ, ਅੱਗੇ ਪਹਿਲਾਂ ਹੀ ਮੁਰਦਾ ਮਿਲ ਗਿਆ ਇਹਨਾਂ ਨੂੰ। ਇਹ ਮਨ ਮੱਤ ਵਾਲੇ ਨੇ ਸਾਧ ਸੰਗਤ ਜੀ, ਇਹਨਾਂ ਦੇ ਵਿੱਚ ਜਦੋਂ ਦਿਮਾਗ ਦੇ ਵਿੱਚ ਆਇਆ ਵੀ ਇਹ ਤਾਂ ਬੜਾ ਮਾੜਾ ਸ਼ਗਨ ਹੋਇਆ ਵੀ ਪਹਿਲਾਂ ਹੀ ਮੁਰਦਾ ਮਿਲ ਗਿਆ, ਨਾਲੇ ਅੱਗ ਮਿਲ ਗਈ, ਹੁਣ ਕੀ ਬਣੇਗਾ।
ਛੂਟੇ ਬਾਰ ਨਾਰ ਰੁਦਨਾਵਾ।
ਇਸਤਰੀਆਂ ਵਾਲੇ ਖੋਲ ਰਹੀਆਂ, ਵਾਲ ਖੋਲ ਖੋਲ ਕੇ ਸਾਧ ਸੰਗਤ ਜੀ, ਜਿਹੜੇ ਜਿਨ੍ਹਾਂ ਦਾ ਪ੍ਰਾਣੀ ਚੜ੍ਹਾਈ ਕੀਤਾ ਹੈ ਨਾ, ਕੇਸ ਖੋਲ ਕੇ ਪਿੱਟ ਸਿਆਪਾ ਕਰ ਰਹੀਆਂ ਹਨ।
ਸ਼ਿਵਾ ਬਮਤ ਬੰਨੀ ਕੁਕਾਵਾ।
ਸਾਧ ਸੰਗਤ ਜੀ, ਉੱਧਰ ਜਿਹੜੇ ਉਹਦੇ ਪਰਿਵਾਰ ਦੇ ਮੈਂਬਰ ਹਨ, ਉਹ ਸਿਵੇ ਦੀ ਤਿਆਰੀ ਕਰ ਰਹੇ ਨੇ, ਸਿਵੇ ਦੀ ਤਿਆਰੀ ਕਰ ਰਹੇ ਨੇ। ਤਿਆਰੀ ਕਰਦਿਆਂ ਹੋਇਆਂ ਸਾਧ ਸੰਗਤ ਜੀਓ ਸਿਵਾ ਕੂਕਾਂ ਪੈ ਰਹੀਆਂ ਹਨ ਬੀਬੀਆਂ ਦੀਆਂ।
ਬੋਲ ਉਠੇ ਚਹੁੰ ਦਿਸ ਖਰ।
ਸਾਧ ਸੰਗਤ ਜੀ, ਚਾਰੇ ਪਾਸਿਆਂ ਤੋਂ ਜਿਹੜੇ ਖੋਤੇ ਹਨ ਨਾ ਖੋਤੇ, ਉਹਨਾਂ ਦੇ ਹਿਣਕਣ ਦੀਆਂ ਆਵਾਜ਼ਾਂ ਆ ਰਹੀਆਂ ਹਨ।
ਲਖਤ ਨ ਮੰਦ ਜਾਹੇ ਗੁਰ ਔਰਾ।
ਸਾਧ ਸੰਗਤ ਜੀਓ, ਬਿਨਾਂ ਗੁਰੂ ਜੀ ਦੇ ਵੱਲ ਜਾ ਰਹੇ ਹਨ ਇਹ, ਬਿਨਾਂ ਧਿਆਨ ਦਿੱਤਿਆਂ ਹੀ।
ਕਹੂੰ ਚਾਲ ਕਹੂੰ ਪੋਈਆ ਪਾਏ।
ਜਿਹੜੇ ਫੌਜਦਾਰ ਨੇ ਨਾ, ਫੌਜੀ ਨੇ ਸਾਧ ਸੰਗਤ ਜੀਓ, ਇਹ ਚੱਲਦਿਆਂ ਦੌੜੇ ਵੀ ਜਾ ਰਹੇ ਨੇ, ਘੋੜਸਵਾਰ ਵੀ ਨੇ ਵਿੱਚ। ਸਾਧ ਸੰਗਤ ਜੀਓ, ਕਈ ਪ੍ਰਕਾਰ ਦੇ ਫੌਜੀ ਪਿੱਛੇ ਪਿੱਛੇ ਫੌਜਦਾਰਾਂ ਦੇ, ਜਰਨੈਲਾਂ ਦੇ ਭੱਜੇ ਨੱਠੇ ਜਾ ਰਹੇ ਹਨ।
ਕਰਤ ਸਿਗਰਤਾ ਹੈ ਗਮਨਾਈ।
ਸਾਧ ਸੰਗਤ ਜੀ, ਉਹ ਜਦੋਂ ਭੱਜੇ ਜਾ ਰਹੇ ਨੇ ਨਾ, ਘੋੜਿਆਂ ਤੇ ਤੁਰੇ ਜਾ ਰਹੇ ਹਨ, ਭੱਜੇ ਨੱਠੇ ਜਾ ਰਹੇ ਹਨ, ਉਹਨਾਂ ਦੇ ਚੱਲਣ ਨਾਲ ਧੂੜ ਉੱਡ ਰਹੀ ਹੈ, ਕੱਚੇ ਰਾਸਤੇ ਨੇ।
ਉਡੇ ਧੂਲ ਰਵ ਬੀਚ ਸਮਾਇਓ।
ਉਸ ਧੂੜ ਵਿੱਚ ਲੁਕ ਗਏ ਸਾਧ ਸੰਗਤ ਜੀ। ਜਿਹੜੇ ਫੌਜੀ ਨੇ ਨਾ, ਇਹਨਾਂ ਨੂੰ ਪਤਾ ਨਹੀਂ ਲੱਗ ਰਿਹਾ, ਰਾਹ ਨਹੀਂ ਲੱਭ ਰਿਹਾ। ਘੋੜੇ ਕਿਤੇ ਥੋੜੀ ਦੌੜਦੇ ਨੇ, ਘੋੜੇ ਬਹੁਤ ਤੇਜ਼ ਦੌੜ ਰਹੇ ਨੇ। ਸਾਧ ਸੰਗਤ, ਤੇਜ਼ ਦੌੜਨ ਕਰਕੇ ਕੱਚੇ ਰਾਸਤੇ ਨੇ, ਧੂੜਾਂ ਉੱਡਦੀਆਂ ਜਾ ਰਹੀਆਂ ਹਨ।
ਮਗ ਮਹਿਪੁਰ ਗ੍ਰਾਮਨ ਕੋ ਛਾਇਓ।